ਆ ਜਿਹੜਾ ਐਸਡੀਆਰਐਫ ਹੈ, it is not, ਕਿਸਾਨ ਨੂੰ ਉਹਦੀ ਆਮਦਨ ਨਹੀਂ ਮਿਲਦੀ ਸਾਹਿਬ, ਕਿਸਾਨ ਨੂੰ ਰਿਲੀਫ ਮਿਲਦਾ ਹੈ। There is a difference. ਇੱਕ ਇਮਦਾਦ ਹੈ, ਇੱਕ ਉਹਦੀ ਆਮਦਨ। ਆਮਦਨ ਤਾਂ ਮੈਂ ਕੱਲ ਉਹਨਾਂ ਨੂੰ, ਪ੍ਰਧਾਨ ਮੰਤਰੀ ਨੂੰ ਦਿਖਾ ਰਿਹਾ ਸੀ, ਮੈਂ ਕਿਹਾ ਜੀ ਆਹ ਜਿਹੜੀ ਝੋਨੇ ਦੀ ਬੱਲੀਆਂ ਤਿਆਰ ਖੜੀਆਂ, ਆਹ ਕੈਸ਼ ਕ੍ਰੌਪ ਹੈ। ਕਣਕ ਚੋਂ ਤਾਂ ਸਾਡੀ ਸਿਰਫ ਖਰਚਾ ਨਿਕਲਦਾ ਹੈ ਕਿਸਾਨ ਦਾ, ਇਹਦੇ ਵਿੱਚ ਜੋ ਬਚਤ ਹੁੰਦੀ ਹੈ ਝੋਨੇ 'ਚ, ਜਿਨ੍ਹਾਂ ਦੇ ਝੋਨਾ ਹੈ ਉਹ ਝੋਨਾ, ਜਿਨ੍ਹਾਂ ਦੇ ਕੋਈ ਕੀਨੂ ਹੈ ਉਹ ਕੀਨੂ ਕਰ ਲੈਂਦੇ ਆ, ਗੰਨੇ ਵਾਲਿਆਂ ਦੇ ਗੰਨੇ ਦੀ ਹੈ। ਬਾਕੀ ਤਾਂ ਕਣਕ ਚੋਂ ਤਾਂ ਸਾਡਾ ਖਰਚਾ, ਖੇਤੀ ਦਾ ਖਰਚਾ ਨਿਕਲਦਾ ਆ ਹੈ, ਉਹ ਉਹਨੂੰ ਪੂਰਾ ਮਿਲਣਾ ਚਾਹੀਦਾ ਹੈ। ਆ ਪੜੋਸੀ ਗੁਆਂਢ ਮੁਲਕ ਆਹ ਸੂਬਾ ਬੈਠਾ ਸਾਹਿਬ, ਹਰਿਆਣਾ। ਪਰਸੋਂ ਮੈਂ ਇਸ ਆ ਵੀ ਪੁੱਛਿਆ ਸੀ ਇਹਨਾਂ ਨੂੰ ਵੀ ਕਿਉਂ ਨਹੀਂ ਆ ਜਿਹੜੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਲਾਗੂ ਹੁੰਦੀ ਸਾਹਿਬ, ਕਿਉਂ ਨਹੀਂ ਲਾਗੂ ਹੁੰਦੀ? ਪਹਿਲਾਂ ਰਿਜ਼ਰਵੇਸ਼ਨ ਸੀਗੀਆਂ ਜੀ, ਕਲਸਟਰ ਦਾ ਹੁੰਦਾ ਹੈ ਜੀ, ਅਸੀਂ ਪਿੰਡ ਵਾਂਗ ਭਾਲਦੇ ਹਾਂ ਜੀ, ਅੱਡ ਅੱਡ ਖੇਤ ਦਾ ਹੋਣਾ ਚਾਹੀਦਾ। There is nothing like a perfect scheme. ਕੋਈ ਸਕੀਮ ਪਰਫੈਕਟ ਨਹੀਂ ਹੈ ਸਾਹਿਬ। ਜੀਐਸਟੀ ਲਾਗੂ ਕਰ ਰੱਖੀ ਹੈ, ਹੁਣ ਜੀਐਸਟੀ ਇੰਨੇ ਸਾਲਾਂ ਬਾਅਦ ਇਹਦੇ ਹੁਣ ਚੇਂਜਸ ਕੀਤੀਆਂ, ਤੁਸੀਂ ਆਪਣੀ ਲੈ ਕੇ ਆਓ। ਦੋ ਹਜ਼ਾਰ ਤੇਈ ਬਾਈ ਚ ਇਹਨਾਂ ਨੇ ਕਿਹਾ ਸੀਗਾ ਵੀ ਮੈਂ ਲਾਗੂ ਕਰੂੰਗਾ, ਕਿਉਂਕਿ ਹੁਣ ਇਹਦੇ ਵਿੱਚ ਜਿਹੜੇ ਨੋਰਮਸ ਚੇਂਜ ਕਰਤੇ ਕੇਂਦਰ ਸਰਕਾਰ ਨੇ, ਹੁਣ ਅਸੀਂ ਪੰਜਾਬ ਲਾਗੂ ਕਰੂਗੀ। ਇਹਨਾਂ ਦੇ ਬਿਆਨ ਅਸੈਂਬਲੀ 'ਚ ਲੱਗੇ ਹੋਏ। ਉਹਦੇ ਬਾਅਦ ਨਹੀਂ ਲੱਗੇ ਸਾਹਿਬ, ਨਹੀਂ ਲਾਗੂ ਹੋਈ। ਕਹਿੰਦੇ ਨਹੀਂ, ਫੇਰ ਇਹਨਾਂ ਨੇ ਬ- ਬ- ਬਿਆਨ ਬਦਲਤੇ ਚੀਮਾ ਸਾਹਿਬ ਦਾ ਆ ਕੇ, ਨਹੀਂ ਅਸੀਂ ਆਪਣਾ ਫੰਡ ਬਣਾਵਾਂਗੇ, ਇੱਕ ਸਿੰਕਿੰਗ ਫੰਡ ਬਣਾਵਾਂਗੇ। ਉਸ 'ਚ ਸਿੰਕ ਤਾਂ ਪੰਜਾਬ ਹੋਇਆ ਪਿਆ ਸਾਹਿਬ। Where is the sinking fund? ਕੀ ਇਹਦੀ ਇਕਨੋਮਿਕਸ ਕੀ ਹੈ, ਮੈਂ ਸਮਝਾ ਦੇਣਾ। ਆਪ ਗੁਆਂਢੀ ਸੂਬੇ ਤੋਂ ਪੁੱਛ ਲਈਏ। ਸਾਢੇ ਅੱਠ ਸੌ ਰੁਪਈਆ ਦੇ ਅੰਦਰ ਬਿਆਲੀ ਹਜ਼ਾਰ ਕਰੋੜ ਰੁਪਈਆ ਦਾ ਝੋਨੇ ਦਾ ਉੱਥੇ ਬੀਮਾ ਹੁੰਦਾ ਸਾਹਿਬ। ਸਾਢੇ ਅੱਠ ਸੌ ਰੁਪਈਏ ਦੇ ਬਿਆਸੀ ਸੌ ਬਿਆਸੀ ਸੌ ਬਿਆਲੀ ਹਜ਼ਾਰ ਦਾ, ਚਾਰ ਲੱਖ ਏਕੜ ਜ਼ਮੀਨ ਡੁੱਬੀ ਹੈ। ਕਿੰਨਾ ਦਾ ਬਣਨਾ ਸੀਗਾ ਪ੍ਰੀਮੀਅਮ ਦੇਣਾ ਹੁੰਦਾ ਜੇ ਕਿਸਾਨ ਦਾ? ਆ ਬਾਹਲੇ ਕਿਸਾਨ ਦੇ ਹਮਾਇਤੀ ਬਣੇ ਫਿਰਦੇ ਐ ਤੇ ਕਹਿ ਦਿੰਦੇ ਉਹ ਪ੍ਰੀਮੀਅਮ ਨਾਰਮਲੀ ਕੇਂਦਰ ਸਰਕਾਰ ਤੇ ਆ ਬਣਦੀ ਹੈ ਦੋ ਪਰਸੈਂਟ, ਇੱਕ ਲੱਖ ਦਾ ਬੀਮਾ ਦੋ ਹਜ਼ਾਰ ਕਿਸਾਨ ਦਾ ਪੱਲਿਓਂ ਲੱਗਦਾ। ਉਹਦੇ 'ਚ ਇਹਨਾਂ ਦਾ ਬਾਕੀ ਕੇਂਦਰ ਸਰਕਾਰ ਤੇ ਬਰਾਬਰ ਬਰਾਬਰ ਪੰਜਾਹ ਪੰਜਾਹ ਪਰਸੈਂਟ ਪਾਉਂਦੇ ਆ ਤੇ ਉਹ ਵੀ ਦੇ ਦਿੰਦੇ ਨਾਲ। ਜੇ ਅੱਠ ਸੌ ਰੁਪਈਆ ਚਾਰ ਲੱਖ ਏਕੜ ਦੇ ਉੱਤੇ ਦਿੱਤਾ ਹੁੰਦਾ, ਬੱਤੀ ਬੱਤੀ ਕਰੋੜ ਦਾ ਹਿਸਾਬ ਸੀਗਾ। ਬੱਤੀ ਕਰੋੜ ਦੇ ਅੰਦਰ ਸਾਰੇ ਕਿਸਾਨਾਂ ਨੂੰ ਚਾਰ ਲੱਖ ਦੇ ਚਾਰ ਲੱਖ ਏਕੜ ਦੇ ਬਾਈ ਬਿਆਲੀ ਹਜ਼ਾਰ ਰੁਪਈਏ ਇਹਨਾਂ ਨੂੰ ਮਿਲਣਾ ਸੀ। ਕਿਉਂ ਨਹੀਂ ਕੀਤਾ? ਉਹਦਾ ਵੀ ਕਾਰਨ ਦੱਸਾਂ ਮੈਨੂੰ ਆਪ ਦੀ ਰਿਪੋਰਟ। ਉਹਦਾ ਕਾਰਨ ਹੈ ਸਰ, ਉਹਦਾ ਕਾਰਨ ਹੈ ਕਿਉਂਕਿ ਉਹਦੇ 'ਚ ਪ੍ਰਧਾਨ ਮੰਤਰੀ ਦਾ ਨਾਮ ਆਉਂਦਾ ਸਰ। ਆ ਜਿਹੜੀ ਛੋਟੀ ਸੋਚ ਹੈ ਇਹਨਾਂ ਦੀ, ਮੈਂ ਕਿਉਂ ਕਹਿ ਰਿਹਾ, ਇਹਨਾਂ ਨੇ ਪਹਿਲਾਂ ਜਿਹੜੇ ਉਹ ਆਮ ਆਦਮੀ ਪਾਰਟੀ ਕਲੀਨਿਕ ਬਣਾਏ ਸੀਗੇ, ਆਯੁਸ਼ਮਾਨ ਭਾਰਤ ਦੇ ਜਿਹੜੀ ਗਾਈਡਲਾਈਨ ਸੀ, ਉਹ ਉਹਨਾਂ ਨੇ ਰਿਜੈਕਟ ਕਰਕੇ ਕਹਿੰਦੇ ਜੀ ਇੱਥੇ ਤਾਂ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਦੀ ਫੋਟੋ ਲੱਗੀ ਸੀ। ਆ ਜਿੱਦਣ ਇਹਨਾਂ ਨੇ ਮੰਨ ਗਏ ਵੀ ਫੋਟੋ ਅਸੀਂ ਆਪਣੀ।